ਸਰਬੋਤਮ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਵਿੱਚੋਂ ਜੋ ਸਾਡੇ ਸਕੂਲ ਦੇ ਵਿੱਚੋਂ ਫਰਸਟ ਆਏ ਨੇ, ਬੇਟਾ ਇੰਦਰਪ੍ਰੀਤ ਕੌਰ, please come on the stage. Inderpreet Kaur ਪੁੱਤਰੀ ਸ਼੍ਰੀ ਜਸਵਿੰਦਰ ਪਾਲ, ਇਹਨਾਂ ਦੇ ਪਿਤਾ ਜੀ ਨਾਲ ਆਏ ਨੇ। ਇਹਨਾਂ ਨੇ ਬੇਟਾ ਜੀ ਪਚਾਨਵੇਂ ਪ੍ਰਤੀਸ਼ਤ ਅੰਕ ਹਾਸਲ ਕੀਤੇ ਨੇ ਔਰ ਇਹ ਆਪਣੇ ਸਕੂਲ ਦੇ ਵਿੱਚੋਂ ਇਹਨਾਂ ਨੇ ਪਹਿਲਾ ਸਥਾਨ ਜੋ ਹੈ ਪ੍ਰਾਪਤ ਕੀਤਾ ਹੈ। ਸੋ ਤਾਲੀਆਂ ਦੀ ਆਵਾਜ਼ ਬੰਦ ਨਹੀਂ ਹੋਣੀ ਚਾਹੀਦੀ। ਇਹ ਤਾਲੀਆਂ ਦੀ ਆਵਾਜ਼ ਜਿੰਨੀ ਦੇਰ ਤੱਕ। ਬਹੁਤ ਹੀ ਭਾਗਾਂ ਭਰਿਆ ਦਿਨ ਹੈ ਸਾਡੇ ਲਈ ਇਹ ਕਿ ਬੱਚਿਆਂ ਦੀ ਮਿਹਨਤ ਸਫਲ ਹੋਈ ਹੈ। ਜੈਸਮੀਨ ਕੌਰ, ਪੁੱਤਰੀ ਸ਼੍ਰੀ ਅਸ਼ਵਨੀ ਕੁਮਾਰ ਜੀ। ਜੈਸਮੀਨ ਕੌਰ ਬੇਟਾ ਜੀ, ਬੇਟਾ ਜੀ, ਇਹਨਾਂ ਨੇ ਇਕਾਨਵੇਂ ਪਰਸੈਂਟ ਹਾਸਲ ਕੀਤੇ ਨੇ।
ਉਹਦੀ ਮਦਰ ਆਏ। ਇਹ ਆਪਣੇ ਸੋਨੂ ਮਿਸਤਰੀ ਨੇ ਜਿਹੜੇ, ਉਹਨਾਂ ਦੀ ਕੁੜੀ ਆਇਆ।
ਇਹਨਾਂ ਦੀ ਮਾਤਾ ਜੀ ਨਾਲ ਆਏ ਨੇ।
ਹਾਂਜੀ, ਇਹ ਸੈਕਿੰਡ ਆਈ ਹੈ।
ਇਹ ਇਹਨਾਂ ਨੇ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ ਆਪਣੇ ਸਕੂਲ ਦੇ ਵਿੱਚੋਂ।
ਇਹਨਾਂ ਵੱਲ- ਅਹ ਸੰਤਾਂ ਵੱਲੋਂ ਚੈੱਕ।
ਮਾਤਾ ਜੀ ਵੱਲੋਂ ਪਹਿਲੇ ਅ, ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀ ਨੂੰ ਇੱਕੀ ਸੌ ਰੁਪਈਆ, ਦੂਸਰਾ ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀ ਨੂੰ ਪੰਦਰਾਂ ਸੌ ਰੁਪਇਆ ਬੇਟਾ ਜੀ ਮਿਲਿਆ ਹੈ।
ਪੰਦਰਾਂ ਸੌ।
ਸੋ ਤੁਸੀਂ ਵੀ ਆਪਣੇ ਆਪ ਨੂੰ ਇਸ ਸਥਾਨ ਤੇ ਲਿਆਉਣ ਦੀ ਕੋਸ਼ਿਸ਼ ਕਰੋ, ਠੀਕ ਹੈ, ਕਿ ਅਗਲੀ ਵਾਰ ਅਸੀਂ ਇਸ ਜਗ੍ਹਾ
ਫਸਟ, ਸੈਕਿੰਡ, ਥਰਡ ਇਕੱਤੀ ਸੌ, ਇੱਕੀ ਸੌ।
ਅਨਾਉਂਸ ਕਰ।
ਸਿੰਘ ਜੀ, ਜਿਨ੍ਹਾਂ ਨੇ ਬੇਟਾ ਜੀ ਨੱਬੇ ਪ੍ਰਤੀਸ਼ਤ ਅੰਕ ਹਾਸਲ ਕੀਤੇ ਨੇ।
ਦਸਵੀਂ ਕਲਾਸ ਦੇ, ਹਾਂਜੀ।
ਬਹੁਤ ਹੀ ਵਧੀਆ।
ਇਹਦੇ ਲਈ ਅਨਾਉਂਸ ਕਰਨਾ ਤੁਸੀਂ ਸਪੈਸ਼ਲ ਕਿ ਇਸ ਬੱਚੇ ਦੇ ਲਈ ਸੰਤਾਂ ਵੱਲੋਂ ਵੀ ਜੋ ਵੀ ਇਹਨੂੰ ਅੱਗੇ ਹੈਲਪ ਦੀ ਲੋੜ ਹੋਏਗੀ, ਸਪੈਸ਼ਲ ਕੀਤੀ ਜਾਏਗੀ।
ਹਾਂਜੀ। ਹਾਂਜੀ ਹਾਂਜੀ ਸਪੈਸ਼ਲ।
ਇਹਦੇ ਫਾਦਰ ਨਹੀਂ ਹੈਗੇ ਗੁੱਡੀ ਦੇ।
ਕੋਈ ਗੱਲ ਨਹੀਂ ਜੀ, ਇਹਦੀ ਪੜ੍ਹਾਈ ਵੀ ਜਿੰਨੀ ਫੀਸ ਆਪਾਂ ਕਰ।
ਦੇਖੋ ਬੇਟਾ ਜੀ, ਅਸੀਂ ਕਈ ਵਾਰ ਆਪਣੇ ਹਾਲਾਤਾਂ ਲਈ ਜ਼ਿੰਮੇਵਾਰ ਠਹਿਰਾਉਂਦੇ ਹਾਂ ਕਿ ਅਸੀਂ ਇਹ ਸਥਾਨ ਪ੍ਰਾਪਤ ਕਰ ਸਕਦੇ ਸੀ, ਅਸੀਂ ਨਹੀਂ ਕਰ ਸਕੇ, ਪਰ ਬੇਟਾ ਜੀ ਇਸ ਪੁੱਤਰੀ ਨੇ ਸਾਰੀ ਮੁਸ਼ਕਲਾਂ ਨੂੰ ਪਾਰ ਕਰਦੇ ਹੋਏ ਸਕੂਲ ਦੇ ਵਿੱਚੋਂ ਤੀਸਰਾ ਸਥਾਨ, ਨੱਬੇ ਪ੍ਰਤੀਸ਼ਤ ਅੰਕ ਹਾਸਲ ਕੀਤੇ ਨੇ।
ਹਾਂਜੀ।
ਜ਼ੋਰਦਾਰ ਤਾੜੀਆਂ। ਔਰ ਇਸ ਬੇਟੀ ਦੇ ਲਈ ਸੰਤ ਜੀ ਨੇ ਸਪੈਸ਼ਲ ਅਨਾਉਂਸਮੈਂਟ ਕੀਤੀ ਹੈ ਕਿ ਇਹਨੂੰ ਜਿ- ਜਿੰਨੀ ਦੇਰ ਤੱਕ ਇਹ ਪੜ੍ਹ ਰਹੀ ਹੈ, ਇਸ ਨੂੰ ਜਿੱਥੇ ਵੀ ਲੋੜ ਪਏਗੀ ਫਾਈਨੈਂਸ਼ੀਅਲੀ, ਸੰਤ ਜੀ ਇਹਨਾਂ ਦੀ ਮਦਦ ਕਰਨਗੇ। ਠੀਕ ਹੈ, ਸੋ ਜ਼ੋਰਦਾਰ ਤਾਲੀਆਂ ਜਿਹੜੇ ਸਾਡੇ ਇਸ ਤਰ੍ਹਾਂ ਦੇ ਸਮਾਜ ਸੇਵਕ ਹੈਗੇ ਨੇ ਕਿ ਸਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦੇ ਨੇ। ਅਰਪਿਤਾ, ਬੇਟਾ ਜੀ ਕਲੈਪਿੰਗ ਕਰਦੇ ਜਾਓ। ਅਰਪਿਤਾ daughter of Rakesh Kumar, Amandeep Kaur, Joga Singh ji, Kashish Sinha daughter of Siddhnath Prasad Sinha, Simran Kaur daughter of Buta Singh, Navjot Kaur daughter of Jagtar Singh, Simranjeet Kaur daughter of Buta Singh ji,
ਆਈ ਜਾਓ ਬੇਟਾ ਜਲਦੀ। ਹੋਰ ਪਿੱਛੇ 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 ਹੋ ਜਾਓ।
Jashandeep Kaur daughter of Shamsher Singh ji, Khushpreet Kaur daughter of Balwinder Kumar, Manpreet Kaur daughter of Satpal Singh ji, Roshni Mehra daughter of Khushi Ram ji, Ashish Mehra son of Khushi Ram ji, Gagandeep Ashish Mehra.
ਤੁਸੀਂ ਦੇਖ ਲਓ।
Ma'am, Ashish Mehra ਦਾ ਨਾਮ ਹੁਣੇ ਬੋਲਿਆ।
ਆਸ਼ੀਸ਼ ਇੱਕੋ ਹੀ ਆਇਆ ਮੁੰਡਾ।
ਦੋ ਆ ਮੈਡਮ।
ਗਗਨਦੀਪ ਸਿੰਘ, ਹਰਨੇਕ ਸਿੰਘ ਜੀ, ਅ, ਮਨਦੀਪ ਕੌਰ daughter of Jaswinder Singh ji, Nimarpreet Kaur daughter of Jasvir Singh ji, Jashanpreet Kaur daughter of Manohar Singh ji. ਬੇਟਾ ਜੀ ਜ਼ੋਰਦਾਰ ਤਾਲੀਆਂ ਇਹਨਾਂ ਲਈ, ਕਲੈਪਿੰਗ।
ਕੋਈ ਗੱਲ ਨੀ। ਇਹਨਾਂ ਬੱਚਿਆਂ ਨੂੰ ਵੀ ਸੰਤਾਂ ਵੱਲੋਂ ਪ੍ਰਾਈਜ਼ ਦਿੱਤੇ ਜਾਣਗੇ।
ਆ ਇਹਦੀ ਲਿਸਟ ਬਣਾ ਕੇ ਦੇ ਦਿਓ ਮੈਨੂੰ।
ਹਾਂਜੀ।
ਠੀਕ ਹੈ ਜੀ, ਇਹਨਾਂ ਬੱਚਿਆਂ ਦੀ ਲਿਸਟ ਬਣਾ ਕੇ ਦਿੱਤੀ ਜਾਏਗੀ ਔਰ ਸੰਤ ਜੀ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਵੀ ਭਵਿੱਖ ਵਿੱਚ ਆਉਣ ਵਾਲੇ ਸਮੇਂ 'ਚ ਕੁਝ ਦਿਨਾਂ ਬਾਅਦ ਇਨਾਮ ਦਿੱਤੇ ਜਾਣਗੇ।
ਅਜੇ ਸਹੀ ਆ ਰਹੀ ਹੈ, ਪਿੱਛੇ ਨਹੀਂ ਕਰਨ ਲੋੜ।
ਹੈ ਸੰਤ ਜੀ ਵੱਲੋਂ ਕਿ ਜਿਹੜੇ ਅਗਲੀ ਵਾਰ ਨੌਵੀਂ ਵਾਲੇ ਧਿਆਨ ਨਾਲ ਇਹ ਗੱਲ ਸੁਣਨ ਸਪੈਸ਼ਲੀ, ਕਿ ਜਿਹੜੇ ਬੱਚਾ ਫਰਸਟ ਆਏਗਾ ਉਸ ਨੂੰ ਇਕਵੰਜਾ ਸੌ ਰੁਪਏ, ਦੂਸਰਾ ਸਥਾਨ ਪ੍ਰਾਪਤ ਕਰਨ ਲਈ ਇਕੱਤੀ ਸੌ ਰੁਪਏ ਔਰ ਤੀਸਰਾ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਨੂੰ ਇੱਕੀ ਸੌ ਰੁਪਇਆ ਦਿੱਤਾ ਜਾਏਗਾ। ਠੀਕ ਹੈ ਜੀ।
ਮਾਨਵਤਾ ਕੇਅਰ ਫਾਊਂਡੇਸ਼ਨ ਦਾ ਸੰਤ ਜੀ ਇਹਨਾਂ ਦੇ ਮੁਖੀ ਨੇ।
ਕਿਹੜੀ ਫਾਊਂਡੇਸ਼ਨ? ਇਹ ਸਾਰਾ ਜੋ ਹੈ ਮਾਨਵਤਾ ਕੇਅਰ ਫਾਊਂਡੇਸ਼ਨ ਜੋ ਸੰਤ ਜੀ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਵੱਲੋਂ ਦਿੱਤਾ ਜਾਏਗਾ। ਠੀਕ ਹੈ ਜੀ, ਜ਼ੋਰਦਾਰ ਤਾੜੀਆਂ ਇੱਕ ਵਾਰ ਔਰ ਸੰਤ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਬਹੁਤ ਕੀਮਤੀ ਸਮਾਂ ਸਾਨੂੰ ਦਿੱਤਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ
ਆਪਣਾ ਆਸ਼ੀਰਵਾਦ ਇਸ ਤਰ੍ਹਾਂ ਹੀ ਸਾਡੇ ਤੇ ਬਣਾਈ ਰੱਖਿਆ ਨਾ।
ਜੀ। ਸਰ ਛੱਡ।
ਹਾਂਜੀ ਸੈਕਟਰੀ ਸਾਹਿਬ।
ਬਹੁਤ ਬਹੁਤ ਧੰਨਵਾਦ।
ਰਿਸਪੈਕਟਡ ਸਟਾਫ ਮੈਂਬਰਸ ਤੇ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਆ, ਉਹਨਾਂ ਦੇ ਪੇਰੈਂਟਸ ਵੀ ਬੈਠੇ ਆ ਸਾਡੇ ਕੋਲ। ਬੇਟੇ, ਤੁਹਾਨੂੰ ਪਤਾ ਹੀ ਆ, ਸਰਪੰਚ ਸਾਹਿਬ ਬੈਠੇ ਇਸ ਵਾਰੀ ਸਾਡੇ ਕੋਲ ਅ, ਆਪਣੇ ਪਿੰਡ ਦੇ ਸ਼੍ਰੀਮਤੀ ਅਮਨਦੀਪ ਕੌਰ ਜੀ। ਜਿਵੇਂ ਕਿ ਇਸ ਵਾਰ ਦਾ ਨਤੀਜਾ ਆਇਆ, ਅੱਠਵੀਂ ਦਾ ਵੀ ਆਇਆ, ਪਹਿਲੇ ਦਸਵੀਂ ਦਾ ਵੀ ਆਇਆ, ਅ, ਦੋਨੋਂ ਹੀ ਨਤੀਜੇ ਆਪਣੇ ਹਰ ਸਾਲ ਦੀ ਤਰ੍ਹਾਂ ਸੌ ਪਰਸੈਂਟ ਆਏ ਆ। ਇਹ ਬਾ- ਤੁਹਾਨੂੰ ਅਨਾਉਂਸਮੈਂਟ ਕਰਕੇ ਵੀ ਦੱਸਿਆ ਜਾ ਚੁੱਕਿਆ, ਪਰ ਅੱਜ ਸੰਤ ਸਤਨਾਮ ਸਿੰਘ ਜੀ, ਸ਼੍ਰੀਮਤੀ ਅਮਨਦੀਪ ਕੌਰ ਸਰਪੰਚ ਸਾਹਿਬਾ ਤੇ ਅ, ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਕਰਮ ਸਿੰਘ ਜੀ, ਇਹਨਾਂ ਦੇ ਯਤਨਾਂ ਸਦਕਾ, ਇਹਨਾਂ ਦੀ ਜਿਹੜੀ ਫਾਊਂਡੇਸ਼ਨ ਹੈ ਮਾਨਵਤਾ ਕੇਅਰ ਫਾਊਂਡੇਸ਼ਨ, ਉਹਨਾਂ ਨੇ ਸਪੈਸ਼ਲੀ ਜਿਹੜੇ ਫਸਟ, ਸੈਕਿੰਡ, ਥਰਡ ਬੱਚੇ ਆਏ ਸੀ ਤੇ ਜਿਹੜੇ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਗਏ ਨੇ ਬੱਚੇ, ਉਹਨਾਂ ਲਈ ਸਪੈਸ਼ਲ ਇੱਕ ਛੋਟਾ ਜਿਹਾ ਪ੍ਰੋਗਰਾਮ ਅਰੇਂਜ ਕੀਤਾ ਗਿਆ ਸੀ। ਇਹਨਾਂ ਨੂੰ ਇਨ- ਅ, ਸੰਤ ਸੰਤਾਂ ਵੱਲੋਂ ਪ੍ਰਾਈਜ਼ਸ ਦਿੱਤੇ ਗਏ ਨੇ, ਜਿਹੜਾ ਇੱਕ ਬਾਅਦ ਚ ਦੁਬਾਰਾ ਹੋਰ ਸਕੂਲ ਦਾ ਫੰਕਸ਼ਨ ਹੋਏਗਾ। ਪਰ ਨੰਬਰ ਬੱਚਿਆਂ ਨੇ ਬਹੁਤ ਸੋਹਣੇ ਲਏ ਆ। ਪਚਾਨਵੇਂ ਪਰਸੈਂਟ ਨੰਬਰ ਲੈ ਕੇ ਇੰਦਰਪ੍ਰੀਤ ਕੌਰ ਨੇ ਪੂਰੇ ਇਲਾਕੇ ਵਿੱਚ ਆਪਣਾ ਤੇ ਆਪਣੇ ਸਕੂਲ ਦਾ ਨਾਂ ਰੌਸ਼ਨ ਕੀਤਾ ਆ। ਉਸ ਤੋਂ ਇਲਾਵਾ ਜੈਸਮੀਨ ਕੌਰ, ਉਸਦੇ ਨੱਬੇ ਪੁਆਇੰਟ ਤਿੰਨ ਪਰਸੈਂਟ ਨੰਬਰ ਆਏ ਆ ਤੇ ਥਰਡ ਜਿਹੜਾ ਬੱਚਾ ਆਇਆ ਕੋਮਲਪ੍ਰੀਤ ਕੌਰ, ਜਿਹਦੇ ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਮਾਰਕਸ ਨੇ। ਤੇ ਇਹਨਾਂ ਤੋਂ ਇਲਾਵਾ ਬਾਈ ਬੱਚੇ ਐਸੇ ਆ ਜਿਨ੍ਹਾਂ ਨੇ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਆਪਣਾ, ਆਪਣੇ ਮਾਤਾ ਪਿਤਾ ਦਾ, ਆਪਣੇ ਅਧਿਆਪਕਾਂ ਦਾ, ਜਿਹੜੀ ਉਹਨਾਂ ਨੇ ਮਿਹਨਤ ਕੀਤੀ ਹੋਈ ਸੀ ਬੱਚਿਆਂ ਦੇ ਨਾਲ ਨਾਲ, ਉਹ ਸਾਰਾ ਹੀ ਇੱਕ ਜਿਹੜਾ ਉਹਨਾਂ ਨੂੰ ਮਿਲਿਆ ਹੈ ਇਸ ਮਿਹਨਤ ਦਾ ਨਤੀਜਾ। ਐਡਾ ਕੁ ਉਹ ਮਿੱਠਾ ਲੱਗ ਰਿਹਾ ਇਸ ਟਾਈਮ ਦੇ ਉੱਤੇ ਕਿ ਸਾਨੂੰ ਆਪ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਬੱਚਿਆਂ ਨੇ ਸਾਡੇ ਕਹੇ ਹੋਈਆਂ ਗੱਲਾਂ ਨੂੰ ਮੰਨਿਆ, ਜਿਹੜੇ ਅਸੀਂ ਉਹਨਾਂ ਨੂੰ ਅ, ਕੋਈ ਟ੍ਰਿਕਸ ਦੱਸੀਆਂ, ਟਿਪਸ ਦਿੱਤੇ ਕਿ ਇੱਦਾਂ ਬੱਚਿਆਂ ਦੇ ਹੋਰ ਵਧੀਆ ਨੰਬਰ ਆ ਸਕਦੇ ਆ ਜਾਂ ਇੱਦਾਂ ਤਿਆਰੀ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਵਧੀਆ ਮਿਲਣਗੇ। ਸਾਡੀਆਂ ਗੱਲਾਂ ਉਹਨਾਂ ਨੇ ਮੰਨੀਆਂ। ਇਹਨਾਂ ਅ, ਬਾਈ ਬੱਚਿਆਂ ਤੋਂ ਇਲਾਵਾ ਜਿੰਨੇ ਅ, ਕੁੱਲ ਸਤੱਤਰ ਬੱਚਿਆਂ ਨੇ ਪੇਪਰ ਦਿੱਤੇ ਸੀ ਆਪਣੇ ਅ, ਇਸ ਵਾਰੀ ਦਸਵੀਂ ਕਲਾਸ ਦੇ, ਉਹਨਾਂ ਵਿੱਚੋਂ ਪਚਵੰਜਾ ਤੋਂ ਵੱਧ ਬੱਚੇ ਫਸਟ ਡਿਵੀਜ਼ਨ, ਮਤਲਬ ਕਿ ਸੱਠ ਪਰਸੈਂਟ ਤੋਂ ਵੱਧ ਨੰਬਰ ਲੈ ਕੇ ਪਾਸ ਹੋਏ ਹਨ ਤੇ ਸਿਰਫ ਪੰਜ ਜਾਂ ਛੇ ਬੱਚੇ ਆ ਜਿਹੜੇ ਕਿ ਸਾਡੇ ਪੰਜਾਹ ਪਰਸੈਂਟ ਤੱਕ ਪਹੁੰਚਦੇ ਆ। ਨਹੀਂ ਤਾਂ ਐਡਾ ਵਧੀਆ ਰਿਜ਼ਲਟ ਪੂਰੇ ਇਲਾਕੇ ਵਿੱਚ ਸਾਨੂੰ ਕਿਤੇ ਵੀ ਸੁਣਨ ਨੂੰ ਨਹੀਂ ਮਿਲ ਰਿਹਾ। ਤੇ ਇਹਨਾਂ ਤੋਂ ਇਲਾਵਾ ਅ, ਜਿਹੜੇ ਬੱਚੇ ਅੱਠਵੀਂ ਕਲਾਸ ਦਾ ਰਿਜ਼ਲਟ ਲੈ ਕੇ ਆਏ ਸੀ, ਉਹ ਵੀ ਇੰਨਾ ਹੀ ਵਧੀਆ ਸੀ ਜਿਸ ਤਰੀਕੇ ਨਾਲ ਦਸਵੀਂ ਕਲਾਸ ਦਾ ਰਿਜ਼ਲਟ ਆਇਆ। ਜਿਹੜੇ ਬੱਚੇ ਇਹ ਹੁਣ ਸਾਡੇ ਕੋਲ ਦਸਵੀਂ ਪਾਸ ਕਰਕੇ ਜਾ ਰਹੇ ਨੇ, ਇਹ ਬੱਚੇ ਹੁਣ ਗਿਆਰ੍ਹਵੀਂ ਕਲਾਸ ਦੇ ਵਿੱਚ ਮੈਰੀਟੋਰੀਅਸ ਸਕੂਲ ਜਾਂ ਐਮੀਨੈਂਸ ਸਕੂਲਾਂ ਦੇ ਵਿੱਚ ਦਾਖਲੇ ਲੈਣਗੇ ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਇਹ ਇਸੇ ਤਰੀਕੇ ਨਾਲ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਸਕੂਲ ਦਾ ਨਾਂ ਰੌਸ਼ਨ ਕਰਨਗੇ, ਕਿਉਂਕਿ ਜਦੋਂ ਇਹ ਬਾਹਰ ਜਾਂਦੇ ਆ ਤਾਂ ਬ- ਲੋਕੀ ਪੁੱਛਦੇ ਆ, ਬੇਟੇ, ਤੁਸੀਂ ਐਡਾ ਵਧੀਆ ਪੜ੍ਹ ਕੇ ਆਏ ਹੋ, ਕਿਹੜੇ ਸਕੂਲ ਤੋਂ ਪੜ੍ਹ ਕੇ ਆਏ ਹੋ?
ਤਾਂ ਉਹਦੇ ਵਿੱਚ ਸਾਨੂੰ ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਕਿਤੇ ਬਾਹਰ ਅੰਦਰ ਆਉਂਦੇ ਜਾਂਦੇ ਹਾਂ ਤਾਂ ਸਾਨੂੰ ਪੁੱਛਦੇ ਆ, ਉਹ ਕੁੜੀ ਤੁਹਾਡੇ ਸਕੂਲ ਦੀ ਪੜ੍ਹੀ ਹੋਈ ਆ ਜੀ, ਉਹ ਮੁੰਡਾ ਤੁਹਾਡੇ ਸਕੂਲ ਚੋਂ ਆਇਆ ਵੀ ਉਹ ਬਹੁਤ ਵਧੀਆ ਬੱਚਾ ਹੈ। ਇਸੇ ਲਈ ਸਾਨੂੰ ਜੇ ਅਸੀਂ ਕਹਿੰਦੇ ਕਿ ਅਸੀਂ ਮਿਹਨਤ ਕਰਾਉਂਦੇ ਹਾਂ, ਸਾਡੀ ਮਿਹਨਤ ਤਾਂ ਹੀ ਸਫਲ ਹੁੰਦੀ ਆ ਜੇ ਸਾਡੇ ਬੱਚੇ ਸਾਡੀ ਮਿਹਨਤ ਦੇ ਉੱਤੇ ਆਪ ਵੀ ਨਾਲ ਮਿਹਨਤ ਕਰਦੇ ਆ। ਇਸ ਲਈ ਸਾਰੇ ਬਾਕੀ ਬੱਚਿਆਂ ਨੂੰ ਵੀ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਆ ਕਿ ਜੇ ਅਸੀਂ ਆਪਣੇ ਲਾਈਫ ਵਿੱਚ ਸਕਸੈਸਫੁਲ ਹੋਣਾ ਆ ਤਾਂ ਸਾਨੂੰ ਮਿਹਨਤ ਸ਼ੁਰੂ ਤੋਂ ਹੀ ਕਰਨੀ ਪੈਣੀ ਆ। ਜੇ ਅਸੀਂ ਕਹੀਏ ਕਿ ਦਸਵੀਂ ਦੇ ਵਿੱਚ ਫਾਈਨਲ ਪੇਪਰਾਂ ਦੇ ਕੋਲ ਜਾ ਕੇ ਮਿਹਨਤ ਸ਼ੁਰੂ ਕਰ ਦੇਵਾਂਗੇ, ਉਸ ਮਿਹਨਤ ਨਾਲ ਤੁਸੀਂ ਪਾਸ ਤਾਂ ਹੋ ਜਾਓਗੇ, ਪਰ ਜਿਹੜੇ ਬਹੁਤ ਵਧੀਆ ਨੰਬਰ ਨੇ ਉਹ ਲੈਣੇ ਸਾਨੂੰ ਮੁਸ਼ਕਲ ਹੋ ਜਾਂਦੇ ਆ। ਇੱਕ ਮਹੀਨੇ ਨਾਲ ਜਾਂ ਦੋ ਮਹੀਨੇ ਦੀ ਪੜ੍ਹਾਈ ਦੇ ਨਾਲ ਅਸੀਂ ਵਧੀਆ ਨੰਬਰ ਲੈ ਜਾਂਗੇ, ਬਟ ਜੇ ਅਸੀਂ ਕਹਿੰਦੇ ਹਾਂ ਕਿ ਅਸੀਂ ਬਾਕੀਆਂ ਵਿੱਚੋਂ ਉੱਪਰ ਨੂੰ ਉੱਠ ਕੇ ਨਿਕਲਣਾ ਵੀ ਸਿਰ ਕੱਢਵਾਂ ਜਿਹੜਾ ਨਤੀਜਾ ਹੁੰਦਾ ਆ, ਉਹ ਸਾਡੀ ਸਾਰੇ ਸਾਲ ਦੀ ਮਿਹਨਤ ਜਾਂ ਜਿੱਦਾਂ ਆਪਾਂ ਰੈਗੂਲਰ ਮਿਹਨਤ ਕਰਦੇ ਹਾਂ ਉਹ ਜ਼ਰੂਰੀ ਹੋ ਹੋ ਜਾਂਦੀ ਹੈ। ਇਸ ਲਈ ਫੇਰ ਤੋਂ ਇੱਕ ਵਾਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਬਹੁਤ ਬਹੁਤ ਅੱਗੇ ਲਈ ਵੀ ਬੈਸਟ ਵਿਸ਼ੇਸ ਨੇ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਇੱਦਾਂ ਹੀ ਸਕਸੈਸਫੁਲ ਹੁੰਦੇ ਰਹੋ। ਤੇ ਇੱਕ ਹੋਰ ਗੱਲ ਹੈ ਕਿ ਤੁਸੀਂ ਆਸੇ-ਪਾਸੇ ਆਪਣੇ ਜਿਹੜੇ ਬੱਚੇ ਹੋਰ ਸਕੂਲਾਂ 'ਚ ਪੜ੍ਹਦੇ ਆ, ਮੈਂ ਫਿਰ ਸਾਰੇ ਸਟਾਫ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ ਵੀ ਇੱਕ ਸਾਰਿਆਂ ਨੂੰ ਬੇਨਤੀ ਆ, ਅਪੀਲ ਹੈ ਕਿ ਆਪਣੇ ਆਸੇ-ਪਾਸੇ ਦੱਸੋ ਸਾਰਿਆਂ ਨੂੰ ਕਿ ਸਕੂਲ ਦੇ ਨਤੀਜੇ ਵਧੀਆ ਆਉਂਦੇ ਆ ਤੇ ਦਾਖਲਾ ਅਸੀਂ ਇਸ ਸਕੂਲ ਵਿੱਚ ਲਈਏ, ਕਿ ਜੇ ਦਸਵੀਂ ਤੱਕ ਸਾਨੂੰ ਇੱਥੇ ਉੱਚ ਪੱਧਰ ਦੀ ਪੜ੍ਹਾਈ ਮਿਲਦੀ ਪਈ ਆ ਤਾਂ ਅਸੀਂ ਆਸੇ-ਪਾਸੇ ਦੇ ਸਕੂਲਾਂ ਦੇ ਵਿੱਚ ਧੱਕੇ ਖਾਣ ਦੀ ਥਾਂ ਤੇ ਜਾਂ ਐਡੀਆਂ ਹੈਫਟੀ ਅਮਾਊਂਟਸ ਆਫ ਫੀ ਭਰਨ ਦੀ ਥਾਂ ਤੇ ਉਹੀ ਫੀਸ ਅਸੀਂ ਆਪਣੇ ਭਵਿੱਖ ਲਈ ਕਿਤੇ ਆਪਾਂ ਐਫ ਡੀ ਕਰਾ ਸਕਦੇ ਹਾਂ, ਖਾਤਿਆਂ 'ਚ ਜਮ੍ਹਾਂ ਕਰਾ ਸਕਦੇ ਹਾਂ। ਤੇ ਜੇ ਸਰਕਾਰੀ ਸਹੂਲਤਾਂ ਨਾਲ ਵਧੀਆ ਪੜ੍ਹਾਈ ਮਿਲਦੀ ਪਈ ਆ ਤਾਂ ਸਾਨੂੰ ਉਹਨਾਂ ਨੂੰ ਜ਼ਰੂਰ ਗ੍ਰਹਿਣ ਕਰਨਾ ਚਾਹੀਦਾ, ਲੈਣਾ ਚਾਹੀਦਾ। ਇਸ ਲਈ ਜਿਹੜੇ ਦਾਖਲੇ ਨੇ ਉਹ ਸਰਕਾਰੀ ਸਕੂਲਾਂ 'ਚ ਵੱਧ ਤੋਂ ਵੱਧ ਕਰਾਏ ਜਾਣ। ਜੇ ਸਾਡੇ ਸਕੂਲ ਦਾ ਨਤੀਜਾ ਇੱਦਾਂ ਦਾ ਆਇਆ ਸਰਕਾਰੀ ਸਕੂਲ ਦਾ, ਤੇ ਹੋਰਾਂ ਦਾ ਵੀ ਇੱਦਾਂ ਦੇ ਹੀ ਆਏ ਹੋਣਗੇ, ਤੇ ਸਾਨੂੰ ਅਸੀਂ ਤਾਂ ਆਪਣੇ ਸਕੂਲ ਬਾਰੇ ਗੱਲ ਕਰ ਸਕਦੇ ਹਾਂ। ਤਾਂ ਇੱਥੇ ਜ਼ਰੂਰ ਦਾਖਲੇ ਕਰਾਉਣ ਜਿਹੜੇ ਬੱਚੇ ਇੱਧਰ ਉੱਧਰ ਪੜ੍ਹਦੇ ਪਏ ਆ ਜਾਂ ਇੱਧਰ ਉੱਧਰ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਜਾ ਕੇ ਦਾਖਲੇ ਕਰਾਉਂਦੇ ਆ। ਠੀਕ ਹੈ ਜੀ, ਧੰਨਵਾਦ। ਜਿਹੜੇ ਸਾਡੇ ਸਰਪੰਚ ਸਾਹਿਬ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਆਪਣੇ ਐਡੇ ਬਿਜ਼ੀ ਸ਼ਡਿਊਲ ਵਿੱਚੋਂ ਟਾਈਮ ਕੱਢਿਆ ਸਾਡੇ ਲਈ ਤੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ ਆਏ ਆ ਸਪੈਸ਼ਲ ਬਹੁਤ ਥੋੜ੍ਹੇ ਨੋਟਿਸ ਤੇ। ਉਹਨਾਂ ਨੇ ਅੱਗੇ ਵੀ ਕਿਸੇ ਕੰਮ ਜ਼ਰੂਰੀ ਜਾਣਾ ਸੀ। ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੂੰ ਜਸਟ ਫੋਨ ਹੀ ਕੀਤਾ, ਕਹਿੰਦੇ ਜੀ ਮੈਂ ਜ਼ਰੂਰ ਆਵਾਂਗਾ, ਤੇ ਉਹ ਨਾਲ ਹੀ ਆਪਣਾ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਸੀ। ਤੇ ਬੇਟੇ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਬੈਸਟ ਵਿਸ਼ੇਸ। Thank you.
ਸਰਬੋਤਮ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਵਿੱਚੋਂ ਜੋ ਸਾਡੇ ਸਕੂਲ ਦੇ ਵਿੱਚੋਂ ਫਰਸਟ ਆਏ ਨੇ, ਬੇਟਾ Inderpreet Kaur, please come on the stage. Inderpreet Kaur ਪੁੱਤਰੀ ਸ਼੍ਰੀ ਜਸਵਿੰਦਰਪਾਲ, ਇਹਨਾਂ ਦੇ ਪਿਤਾ ਜੀ ਨਾਲ ਆਏ ਨੇ। ਇਹਨਾਂ ਨੇ ਬੇਟਾ ਜੀ ਪਚਾਨਵੇਂ ਪ੍ਰਤੀਸ਼ਤ ਅੰਕ ਹਾਸਲ ਕੀਤੇ ਨੇ ਔਰ ਇਹ ਆਪਣੇ ਸਕੂਲ ਦੇ ਵਿੱਚੋਂ ਇਹਨਾਂ ਨੇ ਪਹਿਲਾ ਸਥਾਨ ਜੋ ਹੈ ਪ੍ਰਾਪਤ ਕੀਤਾ ਹੈ। ਸੋ ਤਾਲੀਆਂ ਦੀ ਆਵਾਜ਼ ਬੰਦ ਨਹੀਂ ਹੋਣੀ ਚਾਹੀਦੀ।
ਬੇਟਾ ਅਕਾਊਂਟ ਹੈ ਨਾ?
ਇਹ ਤਾਲੀਆਂ ਦੀ ਆਵਾਜ਼ ਜਿੰਨੀ ਦੇਰ ਤੱਕ,
ਇਹ ਇੱਕੀ।
ਬਹੁਤ ਹੀ ਭਾਗਾਂ ਭਰਿਆ ਦਿਨ ਹੈ ਸਾਡੇ ਲਈ ਇਹ ਕਿ ਬੱਚਿਆਂ ਦੀ ਮਿਹਨਤ ਸਫਲ ਹੋਈ ਹੈ। ਜੈਸਮੀਨ ਕੌਰ, ਪੁੱਤਰੀ ਸ਼੍ਰੀ ਅਸ਼ਵਨੀ ਕੁਮਾਰ ਜੀ। ਜੈਸਮੀਨ ਕੌਰ ਬੇਟਾ ਜੀ, ਬੇਟਾ ਜੀ ਇਹਨਾਂ ਨੇ ਇਕਾਨਵੇਂ ਪਰਸੈਂਟ ਹਾਸਲ ਕੀਤੇ ਨੇ।
ਉਹਦੀ ਮਦਰ ਆਏ। ਇਹ ਆਪਣੇ ਸਨੀ ਮਿਸਤਰੀ ਨੇ ਜਿਹੜੇ, ਉਹਨਾਂ ਦੀ ਕੁੜੀ ਹੈ।
ਹਾਂ।
ਇਹਨਾਂ ਦੀ ਮਾਤਾ ਜੀ ਨਾਲ ਆਏ ਨੇ।
ਹਾਂਜੀ, ਇਹ ਸੈਕਿੰਡ ਆਈ ਹੈ ਕੁੜੀ।
ਇਹ ਇਹਨਾਂ ਨੇ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ ਆਪਣੇ ਸਕੂਲ ਦੇ ਵਿੱਚੋਂ।
ਇਹਨਾਂ ਵੱਲ- ਅਹ ਸੰਤਾਂ ਵੱਲੋਂ ਚੈੱਕ।
ਸਤਿ ਸ਼੍ਰੀ ਅਕਾਲ।
ਪਿਤਾ ਜੀ ਵੱਲੋਂ ਪਹਿਲੇ ਅ, ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀ ਨੂੰ ਇੱਕੀ ਸੌ ਰੁਪਈਆ, ਦੂਸਰਾ ਸਥਾਨ ਹਾਸਲ ਕਰਨ ਵਾਲੇ ਵਿਦਿਆਰਥੀ ਨੂੰ ਪੰਦਰਾਂ ਸੌ ਰੁਪਇਆ ਬੇਟਾ ਜੀ ਮਿਲਿਆ ਹੈ।
ਪੰਦਰਾਂ ਸੌ।
ਸੋ ਤੁਸੀਂ ਵੀ ਆਪਣੇ ਆਪ ਨੂੰ ਇਸ ਸਥਾਨ ਤੇ ਲਿਆਉਣ ਦੀ ਕੋਸ਼ਿਸ਼ ਕਰੋ, ਠੀਕ ਹੈ, ਕਿ ਅਗਲੀ ਵਾਰ ਅਸੀਂ ਇਸ ਜਗ੍ਹਾ।
ਜਿਹੜਾ ਫਸਟ ਸਾਰੇ ਅਕਾਊਂਟ ਦਾ ਇਕੱਤੀ ਸੌ ਤੇ ਇੱਕੀ ਸੌ ਦੇਵਾਂਗੇ, ਅਨਾਉਂਸ ਕਰ।
ਸਿੰਘ ਜੀ, ਜਿਨ੍ਹਾਂ ਨੇ ਬੇਟਾ ਜੀ ਨੱਬੇ ਪ੍ਰਤੀਸ਼ਤ ਅੰਕ ਹਾਸਲ ਕੀਤੇ ਨੇ।
ਦਸਵੀਂ ਕਲਾਸ ਦੇ। ਹਾਂਜੀ,
ਬਹੁਤ ਹੀ ਵਧੀਆ।
ਇਹਦੇ ਲਈ ਅਨਾਉਂਸ ਕਰਨਾ ਤੁਸੀਂ ਸਪੈਸ਼ਲ ਕਿ ਇਸ ਬੱਚੇ ਦੇ ਲਈ ਸੰਤਾਂ ਵੱਲੋਂ ਵੀ ਜੋ ਵੀ ਇਹਨੂੰ ਅੱਗੇ ਹੈਲਪ ਦੀ ਲੋੜ ਹੋਏਗੀ, ਸਪੈਸ਼ਲ ਕੀਤੀ ਜਾਏਗੀ।
ਹਾਂਜੀ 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 ਸਪੈਸ਼ਲ।
ਇਹਦੇ ਫਾਦਰ ਨਹੀਂ ਹੈਗੇ ਗੁੱਡੀ ਦੇ।
ਕੋਈ ਗੱਲ ਨਹੀਂ ਜੀ, ਇਹਦੀ ਪੜ੍ਹਾਈ ਵੀ ਜਿੰਨੀ ਫੀਸ ਆਪਾਂ ਕਰ।
ਦੇਖੋ ਬੇਟਾ ਜੀ, ਅਸੀਂ ਕਈ ਵਾਰ ਆਪਣੇ ਹਾਲਾਤਾਂ ਲਈ ਜ਼ਿੰਮੇਵਾਰ ਠਹਿਰਾਉਂਦੇ ਹਾਂ ਕਿ ਅਸੀਂ ਇਹ ਸਥਾਨ ਪ੍ਰਾਪਤ ਕਰ ਸਕਦੇ ਸੀ, ਅਸੀਂ ਨਹੀਂ ਕਰ ਸਕੇ, ਪਰ ਬੇਟਾ ਜੀ ਇਸ ਪੁੱਤਰੀ ਨੇ ਸਾਰੀ ਮੁਸ਼ਕਲਾਂ ਨੂੰ ਪਾਰ ਕਰਦੇ ਹੋਏ ਸਕੂਲ ਦੇ ਵਿੱਚੋਂ ਤੀਸਰਾ ਸਥਾਨ, ਨੱਬੇ ਪ੍ਰਤੀਸ਼ਤ ਅੰਕ ਹਾਸਲ ਕੀਤੇ ਨੇ।
ਹਾਂਜੀ।
ਜ਼ੋਰਦਾਰ ਤਾੜੀਆਂ। ਔਰ ਇਸ ਬੇਟੀ ਦੇ ਲਈ ਸੰਤ ਜੀ ਨੇ ਸਪੈਸ਼ਲ ਅਨਾਉਂਸਮੈਂਟ ਕੀਤੀ ਹੈ ਕਿ ਇਹਨੂੰ ਜਿ- ਜਿੰਨੀ ਦੇਰ ਤੱਕ ਇਹ ਪੜ੍ਹ ਰਹੀ ਹੈ, ਇਸ ਨੂੰ ਜਿੱਥੇ ਵੀ ਲੋੜ ਪਏਗੀ ਫਾਈਨੈਂਸ਼ੀਅਲੀ, ਸੰਤ ਜੀ ਇਹਨਾਂ ਦੀ ਮਦਦ ਕਰਨਗੇ, ਠੀਕ ਹੈ। ਸੋ ਜ਼ੋਰਦਾਰ ਤਾਲੀਆਂ ਜਿਹੜੇ ਸਾਡੇ ਇਸ ਤਰ੍ਹਾਂ ਦੇ ਸਮਾਜ ਸੇਵਕ ਹੈਗੇ ਨੇ ਕਿ ਸਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦੇ ਨੇ। ਅਰਪਿਤਾ, ਬੇਟਾ ਜੀ ਕਲੈਪਿੰਗ ਕਰਦੇ ਜਾਓ। ਅਰਪਿਤਾ, daughter of Rakesh Kumar, Amandeep Kaur, Joga Singh ji, Kashish Sinha, daughter of Siddhnath Prasad Sinha, Simran Kaur, daughter of Boota Singh, Navjot Kaur, daughter of Jagtar Singh, Simranjeet Kaur, daughter of Boota Singh ji,
ਆਈ ਜਾਓ ਬੇਟਾ। ਹੋਰ ਪਿੱਛੇ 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 ਹੋ ਜਾਓ।
Jashandeep Kaur, daughter of Shamsher Singh ji, Khushpreet Kaur, daughter of Balwinder Kumar.
Manpreet Kaur, daughter of Satpal Singh ji, Roshni Mehra, daughter of Khushi Ram ji, Ashish Mehra, son of Khushi Ram ji, Gagandeep, Ashish Mehra. Ma'am, Ashish Mehra ਦਾ ਨਾਮ ਹੁਣੇ ਬੋਲਿਆ।
ਆਇਆ ਮੁੰਡਾ।
ਦੋ ਆ ਮੈਡਮ।
ਗਗਨਦੀਪ ਸਿੰਘ, ਹਰਨੇਕ ਸਿੰਘ ਜੀ, ਅ, ਮਨਦੀਪ ਕੌਰ, ਡਾਟਰ ਆਫ ਜਸਵਿੰਦਰ ਸਿੰਘ ਜੀ, ਨਿਮਰਪ੍ਰੀਤ ਕੌਰ, ਡਾਟਰ ਆਫ ਜਸਵੀਰ ਸਿੰਘ ਜੀ, ਜਸ਼ਨਪ੍ਰੀਤ ਕੌਰ, ਡਾਟਰ ਆਫ ਮਨੋਹਰ ਸਿੰਘ ਜੀ। ਬੇਟਾ ਜੀ, ਜ਼ੋਰਦਾਰ ਤਾਲੀਆਂ ਇਹਨਾਂ ਲਈ, ਕਲੈਪਿੰਗ।
ਕੋਈ ਗੱਲ ਨੀ। ਇਹਨਾਂ ਬੱਚਿਆਂ ਨੂੰ ਵੀ ਸੰਤਾਂ ਵੱਲੋਂ ਪ੍ਰਾਈਜ਼ ਦਿੱਤੇ ਜਾਣਗੇ।
ਆ ਇਹਦੀ ਲਿਸਟ ਬਣਾ ਕੇ ਦੇ ਦਿਓ ਮੈਨੂੰ।
ਠੀਕ ਹੈ ਜੀ, ਇਹਨਾਂ ਬੱਚਿਆਂ ਦੀ ਲਿਸਟ ਬਣਾ ਕੇ ਦਿੱਤੀ ਜਾਏਗੀ ਔਰ ਸੰਤ ਜੀ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਵੀ ਭਵਿੱਖ ਵਿੱਚ ਆਉਣ ਵਾਲੇ ਸਮੇਂ 'ਚ ਕੁਝ ਦਿਨਾਂ ਬਾਅਦ ਇਨਾਮ ਦਿੱਤੇ ਜਾਣਗੇ।
ਅਜੇ ਸਹੀ ਆ ਰਹੀ ਹੈ, ਪਿੱਛੇ ਨਹੀਂ ਕਰਨ ਲੋੜ।
ਹੈ ਸੰਤ ਜੀ ਵੱਲੋਂ ਕਿ ਜਿਹੜੇ ਅਗਲੀ ਵਾਰ ਨੌਵੀਂ ਵਾਲੇ ਧਿਆਨ ਨਾਲ ਇਹ ਗੱਲ ਸੁਣਨ ਸਪੈਸ਼ਲੀ, ਕਿ ਜਿਹੜੇ ਬੱਚਾ ਫਰਸਟ ਆਏਗਾ ਉਸ ਨੂੰ ਇਕਵੰਜਾ ਸੌ ਰੁਪਏ, ਦੂਸਰਾ ਸਥਾਨ ਪ੍ਰਾਪਤ ਕਰਨ ਲਈ ਇਕੱਤੀ ਸੌ ਰੁਪਏ ਔਰ ਤੀਸਰਾ ਸਥਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਨੂੰ ਇੱਕੀ ਸੌ ਰੁਪਇਆ ਦਿੱਤਾ ਜਾਏਗਾ। ਠੀਕ ਹੈ ਜੀ।
ਮਾਨਵਤਾ ਕੇਅਰ ਫਾਊਂਡੇਸ਼ਨ ਦਾ ਸੰਤ ਜੀ ਇਹਨਾਂ ਦੇ ਮੁਖੀ ਨੇ।
ਕਿਹੜੀ ਫਾਊਂਡੇਸ਼ਨ? ਇਹ ਸਾਰਾ ਜੋ ਹੈ ਮਾਨਵਤਾ ਕੇਅਰ ਫਾਊਂਡੇਸ਼ਨ ਜੋ ਸੰਤ ਜੀ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਵੱਲੋਂ ਦਿੱਤਾ ਜਾਏਗਾ। ਠੀਕ ਹੈ ਜੀ, ਜ਼ੋਰਦਾਰ ਤਾੜੀਆਂ ਇੱਕ ਵਾਰ ਔਰ ਸੰਤ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਬਹੁਤ ਕੀਮਤੀ ਸਮਾਂ ਸਾਨੂੰ ਦਿੱਤਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਆਪਣਾ ਆਸ਼ੀਰਵਾਦ ਇਸ ਤਰ੍ਹਾਂ ਹੀ ਸਾਡੇ ਤੇ ਬਣਾਈ ਰੱਖਿਆ ਨਾ। ਸਰ, ਛੱਡ।
ਹਾਂਜੀ ਸੈਕਟਰੀ ਸਾਹਿਬ।
ਬਹੁਤ ਬਹੁਤ ਧੰਨਵਾਦ।
ਰਿਸਪੈਕਟਡ ਸਟਾਫ ਮੈਂਬਰਸ ਤੇ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਆ, ਉਹਨਾਂ ਦੇ ਪੇਰੈਂਟਸ ਵੀ ਬੈਠੇ ਆ ਸਾਡੇ ਕੋਲ। ਬੇਟੇ, ਤੁਹਾਨੂੰ ਪਤਾ ਹੀ ਆ, ਸਰਪੰਚ ਸਾਹਿਬ ਬੈਠੇ ਇਸ ਵਾਰੀ ਸਾਡੇ ਕੋਲ ਅ, ਆਪਣੇ ਪਿੰਡ ਦੇ ਸ਼੍ਰੀਮਤੀ ਅਮਨਦੀਪ ਕੌਰ ਜੀ। ਜਿਵੇਂ ਕਿ ਇਸ ਵਾਰ ਦਾ ਨਤੀਜਾ ਆਇਆ, ਅੱਠਵੀਂ ਦਾ ਵੀ ਆਇਆ, ਪਹਿਲੇ ਦਸਵੀਂ ਦਾ ਵੀ ਆਇਆ, ਅ, ਦੋਨੋਂ ਹੀ ਨਤੀਜੇ ਆਪਣੇ ਹਰ ਸਾਲ ਦੀ ਤਰ੍ਹਾਂ ਸੌ ਪਰਸੈਂਟ ਆਏ ਆ। ਇਹ ਬਾ- ਤੁਹਾਨੂੰ ਅਨਾਉਂਸਮੈਂਟ ਕਰਕੇ ਵੀ ਦੱਸਿਆ ਜਾ ਚੁੱਕਿਆ, ਪਰ ਅੱਜ ਸੰਤ ਸਤਨਾਮ ਸਿੰਘ ਜੀ, ਸ਼੍ਰੀਮਤੀ ਅਮਨਦੀਪ ਕੌਰ ਸਰਪੰਚ ਸਾਹਿਬਾ ਤੇ ਅ, ਸਰਦਾਰ ਸੁਰਿੰਦਰ ਸਿੰਘ ਜੀ, ਸਰਦਾਰ ਕਰਮ ਸਿੰਘ ਜੀ, ਇਹਨਾਂ ਦੇ ਯਤਨਾਂ ਸਦਕਾ, ਇਹਨਾਂ ਦੀ ਜਿਹੜੀ ਫਾਊਂਡੇਸ਼ਨ ਹੈ ਮਾਨਵਤਾ ਕੇਅਰ ਫਾਊਂਡੇਸ਼ਨ, ਉਹਨਾਂ ਨੇ ਸਪੈਸ਼ਲੀ ਜਿਹੜੇ ਫਸਟ, ਸੈਕਿੰਡ, ਥਰਡ ਬੱਚੇ ਆਏ ਸੀ ਤੇ ਜਿਹੜੇ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਗਏ ਨੇ ਬੱਚੇ, ਉਹਨਾਂ ਲਈ ਸਪੈਸ਼ਲ ਇੱਕ ਛੋਟਾ ਜਿਹਾ ਪ੍ਰੋਗਰਾਮ ਅਰੇਂਜ ਕੀਤਾ ਗਿਆ ਸੀ। ਇਹਨਾਂ ਨੂੰ ਇਨ- ਅ, ਸੰਤ ਸੰਤਾਂ ਵੱਲੋਂ ਪ੍ਰਾਈਜ਼ਸ ਦਿੱਤੇ ਗਏ ਨੇ, ਜਿਹੜਾ ਇੱਕ ਬਾਅਦ ਚ ਦੁਬਾਰਾ ਹੋਰ ਸਕੂਲ ਦਾ ਫੰਕਸ਼ਨ ਹੋਏਗਾ। ਪਰ ਨੰਬਰ ਬੱਚਿਆਂ ਨੇ ਬਹੁਤ ਸੋਹਣੇ ਲਏ ਆ। ਪਚਾਨਵੇਂ ਪਰਸੈਂਟ ਨੰਬਰ ਲੈ ਕੇ ਇੰਦਰਪ੍ਰੀਤ ਕੌਰ ਨੇ ਪੂਰੇ ਇਲਾਕੇ ਵਿੱਚ ਆਪਣਾ ਤੇ ਆਪਣੇ ਸਕੂਲ ਦਾ ਨਾਂ ਰੌਸ਼ਨ ਕੀਤਾ ਆ। ਉਸ ਤੋਂ ਇਲਾਵਾ ਜੈਸਮੀਨ ਕੌਰ, ਉਸਦੇ ਨੱਬੇ ਪੁਆਇੰਟ ਤਿੰਨ ਪਰਸੈਂਟ ਨੰਬਰ ਆਏ ਆ ਤੇ ਥਰਡ ਜਿਹੜਾ ਬੱਚਾ ਆਇਆ ਕੋਮਲਪ੍ਰੀਤ ਕੌਰ, ਜਿਹਦੇ ਨੜਿੰਨਵੇਂ ਪੁਆਇੰਟ ਚਾਰ ਪਰਸੈਂਟ ਮਾਰਕਸ ਨੇ।
ਤੇ ਇਹਨਾਂ ਤੋਂ ਇਲਾਵਾ ਬਾਈ ਬੱਚੇ ਐਸੇ ਆ ਜਿਨ੍ਹਾਂ ਨੇ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਆਪਣਾ, ਆਪਣੇ ਮਾਤਾ ਪਿਤਾ ਦਾ, ਆਪਣੇ ਅਧਿਆਪਕਾਂ ਦਾ, ਜਿਹੜੀ ਉਹਨਾਂ ਨੇ ਮਿਹਨਤ ਕੀਤੀ ਹੋਈ ਸੀ ਬੱਚਿਆਂ ਦੇ ਨਾਲ ਨਾਲ, ਉਹ ਸਾਰਾ ਹੀ ਇੱਕ ਜਿਹੜਾ ਉਹਨਾਂ ਨੂੰ ਮਿਲਿਆ ਹੈ ਇਸ ਮਿਹਨਤ ਦਾ ਨਤੀਜਾ। ਐਡਾ ਕੁ ਉਹ ਮਿੱਠਾ ਲੱਗ ਰਿਹਾ ਇਸ ਟਾਈਮ ਦੇ ਉੱਤੇ ਕਿ ਸਾਨੂੰ ਆਪ ਨੂੰ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਬੱਚਿਆਂ ਨੇ ਸਾਡੇ ਕਹੇ ਹੋਈਆਂ ਗੱਲਾਂ ਨੂੰ ਮੰਨਿਆ, ਜਿਹੜੇ ਅਸੀਂ ਉਹਨਾਂ ਨੂੰ ਅ, ਕੋਈ ਟ੍ਰਿਕਸ ਦੱਸੀਆਂ, ਟਿਪਸ ਦਿੱਤੇ ਕਿ ਇੱਦਾਂ ਬੱਚਿਆਂ ਦੇ ਹੋਰ ਵਧੀਆ ਨੰਬਰ ਆ ਸਕਦੇ ਆ ਜਾਂ ਇੱਦਾਂ ਤਿਆਰੀ ਕਰੋਗੇ ਤਾਂ ਤੁਹਾਨੂੰ ਰਿਜ਼ਲਟ ਵਧੀਆ ਮਿਲਣਗੇ। ਸਾਡੀਆਂ ਗੱਲਾਂ ਉਹਨਾਂ ਨੇ ਮੰਨੀਆਂ। ਇਹਨਾਂ ਬਾਈ ਬੱਚਿਆਂ ਤੋਂ ਇਲਾਵਾ ਜਿੰਨੇ ਅ, ਕੁੱਲ ਸਤੱਤਰ ਬੱਚਿਆਂ ਨੇ ਪੇਪਰ ਦਿੱਤੇ ਸੀ ਆਪਣੇ ਅ, ਇਸ ਵਾਰੀ ਦਸਵੀਂ ਕਲਾਸ ਦੇ, ਉਹਨਾਂ ਵਿੱਚੋਂ ਪਚਵੰਜਾ ਤੋਂ ਵੱਧ ਬੱਚੇ ਫਸਟ ਡਿਵੀਜ਼ਨ, ਮਤਲਬ ਕਿ ਸੱਠ ਪਰਸੈਂਟ ਤੋਂ ਵੱਧ ਨੰਬਰ ਲੈ ਕੇ ਪਾਸ ਹੋਏ ਹਨ। ਤੇ ਸਿਰਫ ਪੰਜ ਜਾਂ ਛੇ ਬੱਚੇ ਆ ਜਿਹੜੇ ਕਿ ਸਾਡੇ ਪੰਜਾਹ ਪਰਸੈਂਟ ਤੱਕ ਪਹੁੰਚਦੇ ਆ। ਨਹੀਂ ਤਾਂ ਐਡਾ ਵਧੀਆ ਰਿਜ਼ਲਟ ਪੂਰੇ ਇਲਾਕੇ ਵਿੱਚ ਸਾਨੂੰ ਕਿਤੇ ਵੀ ਸੁਣਨ ਨੂੰ ਨਹੀਂ ਮਿਲ ਰਿਹਾ। ਤੇ ਇਹਨਾਂ ਤੋਂ ਇਲਾਵਾ ਅ, ਜਿਹੜੇ ਬੱਚੇ ਅੱਠਵੀਂ ਕਲਾਸ ਦਾ ਰਿਜ਼ਲਟ ਲੈ ਕੇ ਆਏ ਸੀ, ਉਹ ਵੀ ਇੰਨਾ ਹੀ ਵਧੀਆ ਸੀ ਜਿਸ ਤਰੀਕੇ ਨਾਲ ਦਸਵੀਂ ਕਲਾਸ ਦਾ ਰਿਜ਼ਲਟ ਆਇਆ। ਜਿਹੜੇ ਬੱਚੇ ਇਹ ਹੁਣ ਸਾਡੇ ਕੋਲ ਦਸਵੀਂ ਪਾਸ ਕਰਕੇ ਜਾ ਰਹੇ ਨੇ, ਇਹ ਬੱਚੇ ਹੁਣ ਗਿਆਰ੍ਹਵੀਂ ਕਲਾਸ ਦੇ ਵਿੱਚ ਮੈਰੀਟੋਰੀਅਸ ਸਕੂਲ ਜਾਂ ਐਮੀਨੈਂਸ ਸਕੂਲਾਂ ਦੇ ਵਿੱਚ ਦਾਖਲੇ ਲੈਣਗੇ ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਇਹ ਇਸੇ ਤਰੀਕੇ ਨਾਲ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਸਕੂਲ ਦਾ ਨਾਂ ਰੌਸ਼ਨ ਕਰਨਗੇ, ਕਿਉਂਕਿ ਜਦੋਂ ਇਹ ਬਾਹਰ ਜਾਂਦੇ ਆ ਤਾਂ ਬ- ਲੋਕੀ ਪੁੱਛਦੇ ਆ, ਬੇਟੇ ਤੁਸੀਂ ਐਡਾ ਵਧੀਆ ਪੜ੍ਹ ਕੇ ਆਏ ਹੋ, ਕਿਹੜੇ ਸਕੂਲ ਤੋਂ ਪੜ੍ਹ ਕੇ ਆਏ ਹੋ? ਤਾਂ ਉਹਦੇ ਵਿੱਚ ਸਾਨੂੰ ਮਾਣ ਮਹਿਸੂਸ ਹੁੰਦਾ ਜਦੋਂ ਅਸੀਂ ਕਿਤੇ ਬਾਹਰ ਅੰਦਰ ਆਉਂਦੇ ਜਾਂਦੇ ਹਾਂ ਤਾਂ ਸਾਨੂੰ ਪੁੱਛਦੇ ਆ, ਉਹ ਕੁੜੀ ਤੁਹਾਡੇ ਸਕੂਲ ਦੀ ਪੜ੍ਹੀ ਹੋਈ ਆ ਜੀ, ਉਹ ਮੁੰਡਾ ਤੁਹਾਡੇ ਸਕੂਲ ਚੋਂ ਆਇਆ ਵੀ ਉਹ ਬਹੁਤ ਵਧੀਆ ਬੱਚਾ ਹੈ। ਇਸੇ ਲਈ ਸਾਨੂੰ ਜੇ ਅਸੀਂ ਕਹਿੰਦੇ ਕਿ ਅਸੀਂ ਮਿਹਨਤ ਕਰਾਉਂਦੇ ਹਾਂ, ਸਾਡੀ ਮਿਹਨਤ ਤਾਂ ਹੀ ਸਫਲ ਹੁੰਦੀ ਆ ਜੇ ਸਾਡੇ ਬੱਚੇ ਸਾਡੀ ਮਿਹਨਤ ਦੇ ਉੱਤੇ ਆਪ ਵੀ ਨਾਲ ਮਿਹਨਤ ਕਰਦੇ ਆ। ਇਸ ਲਈ ਸਾਰੇ ਬਾਕੀ ਬੱਚਿਆਂ ਨੂੰ ਵੀ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਆ ਕਿ ਜੇ ਅਸੀਂ ਆਪਣੇ ਲਾਈਫ ਵਿੱਚ ਸਕਸੈਸਫੁਲ ਹੋਣਾ ਆ ਤਾਂ ਸਾਨੂੰ ਮਿਹਨਤ ਸ਼ੁਰੂ ਤੋਂ ਹੀ ਕਰਨੀ ਪੈਣੀ ਆ। ਜੇ ਅਸੀਂ ਕਹੀਏ ਕਿ ਦਸਵੀਂ ਦੇ ਵਿੱਚ ਫਾਈਨਲ ਪੇਪਰਾਂ ਦੇ ਕੋਲ ਜਾ ਕੇ ਮਿਹਨਤ ਸ਼ੁਰੂ ਕਰ ਦੇਵਾਂਗੇ, ਉਸ ਮਿਹਨਤ ਨਾਲ ਤੁਸੀਂ ਪਾਸ ਤਾਂ ਹੋ ਜਾਓਗੇ, ਪਰ ਜਿਹੜੇ ਬਹੁਤ ਵਧੀਆ ਨੰਬਰ ਨੇ ਉਹ ਲੈਣੇ ਸਾਨੂੰ ਮੁਸ਼ਕਲ ਹੋ ਜਾਂਦੇ ਆ। ਇੱਕ ਮਹੀਨੇ ਨਾਲ ਜਾਂ ਦੋ ਮਹੀਨੇ ਦੀ ਪੜ੍ਹਾਈ ਦੇ ਨਾਲ ਅਸੀਂ ਵਧੀਆ ਨੰਬਰ ਲੈ ਜਾਵਾਂਗੇ, ਬਟ ਜੇ ਅਸੀਂ ਕਹਿੰਦੇ ਹਾਂ ਕਿ ਅਸੀਂ ਬਾਕੀਆਂ ਵਿੱਚੋਂ ਉੱਪਰ ਨੂੰ ਉੱਠ ਕੇ ਨਿਕਲਣਾ ਵੀ ਸਿਰ ਕੱਢਵਾਂ ਜਿਹੜਾ ਨਤੀਜਾ ਹੁੰਦਾ ਆ, ਉਹ ਸਾਡੀ ਸਾਰੇ ਸਾਲ ਦੀ ਮਿਹਨਤ ਜਾਂ ਜਿੱਦਾਂ ਆਪਾਂ ਰੈਗੂਲਰ ਮਿਹਨਤ ਕਰਦੇ ਹਾਂ ਉਹ ਜ਼ਰੂਰੀ ਹੋ ਹੋ ਜਾਂਦੀ ਹੈ। ਇਸ ਲਈ ਫੇਰ ਤੋਂ ਇੱਕ ਵਾਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਬਹੁਤ ਬਹੁਤ ਅੱਗੇ ਲਈ ਵੀ ਬੈਸਟ ਵਿਸ਼ਿਜ਼ ਨੇ ਕਿ ਤੁਸੀਂ ਆਪਣੀ ਲਾਈਫ ਦੇ ਵਿੱਚ ਇੱਦਾਂ ਹੀ ਸਕਸੈਸਫੁਲ ਹੁੰਦੇ ਰਹੋ। ਤੇ ਇੱਕ ਹੋਰ ਗੱਲ ਹੈ ਕਿ ਤੁਸੀਂ ਆਸੇ-ਪਾਸੇ ਆਪਣੇ ਅ, ਜਿਹੜੇ ਬੱਚੇ ਹੋਰ ਸਕੂਲਾਂ 'ਚ ਪੜ੍ਹਦੇ ਆ, ਮੈਂ ਫਿਰ ਅ, ਸਾਰੇ ਸਟਾਫ ਵੱਲੋਂ ਤੇ ਸਰਪੰਚ ਸਾਹਿਬ ਵੱਲੋਂ ਵੀ ਇੱਕ ਸਾਰਿਆਂ ਨੂੰ ਬੇਨਤੀ ਆ, ਅਪੀਲ ਹੈ ਕਿ ਆਪਣੇ ਆਸੇ-ਪਾਸੇ ਦੱਸੋ ਸਾਰਿਆਂ ਨੂੰ ਕਿ ਸਕੂਲ ਦੇ ਨਤੀਜੇ ਵਧੀਆ ਆਉਂਦੇ ਆ ਤੇ ਦਾਖਲਾ ਅਸੀਂ ਇਸ ਸਕੂਲ ਵਿੱਚ ਲਈਏ, ਕਿ ਜੇ ਦਸਵੀਂ ਤੱਕ ਸਾਨੂੰ ਇੱਥੇ ਅ, ਉੱਚ ਪੱਧਰ ਦੀ ਪੜ੍ਹਾਈ ਮਿਲਦੀ ਪਈ ਆ, ਤਾਂ ਅਸੀਂ ਆਸੇ-ਪਾਸੇ ਦੇ ਸਕੂਲਾਂ ਦੇ ਵਿੱਚ ਧੱਕੇ ਖਾਣ ਦੀ ਥਾਂ ਤੇ ਜਾਂ ਐਡੀਆਂ ਹੈਫਟੀ ਅਮਾਊਂਟਸ ਆਫ ਫੀ ਭਰਨ ਦੀ ਥਾਂ ਤੇ ਉਹੀ ਫੀਸ ਅਸੀਂ ਆਪਣੇ ਅ, ਭਵਿੱਖ ਲਈ ਕਿਤੇ ਆਪਾਂ ਐਫ ਡੀ ਕਰਾ ਸਕਦੇ ਹਾਂ, ਖਾਤਿਆਂ 'ਚ ਜਮ੍ਹਾਂ ਕਰਾ ਸਕਦੇ ਹਾਂ। ਤੇ ਜੇ ਸਰਕਾਰੀ ਸਹੂਲਤਾਂ ਨਾਲ ਵਧੀਆ ਪੜ੍ਹਾਈ ਮਿਲਦੀ ਪਈ ਆ, ਤਾਂ ਸਾਨੂੰ ਉਹਨਾਂ ਨੂੰ ਜ਼ਰੂਰ ਗ੍ਰਹਿਣ ਕਰਨਾ ਚਾਹੀਦਾ, ਲੈਣਾ ਚਾਹੀਦਾ। ਇਸ ਲਈ ਜਿਹੜੇ ਦਾਖਲੇ ਨੇ ਉਹ ਸਰਕਾਰੀ ਸਕੂਲਾਂ 'ਚ ਵੱਧ ਤੋਂ ਵੱਧ ਕਰਾਏ ਜਾਣ। ਜੇ ਸਾਡੇ ਸਕੂਲ ਦਾ ਨਤੀਜਾ ਇੱਦਾਂ ਦਾ ਆਇਆ ਸਰਕਾਰੀ ਸਕੂਲ ਦਾ, ਤੇ ਹੋਰਾਂ ਦਾ ਵੀ ਇੱਦਾਂ ਦੇ ਹੀ ਆਏ ਹੋਣਗੇ, ਤੇ ਸਾਨੂੰ ਅਸੀਂ ਤਾਂ ਆਪਣੇ ਸਕੂਲ ਬਾਰੇ ਗੱਲ ਕਰ ਸਕਦੇ ਹਾਂ। ਤਾਂ ਇੱਥੇ ਜ਼ਰੂਰ ਦਾਖਲੇ ਕਰਾਉਣ ਜਿਹੜੇ ਬੱਚੇ ਇੱਧਰ ਉੱਧਰ ਪੜ੍ਹਦੇ ਪਏ ਆ ਜਾਂ ਇੱਧਰ ਉੱਧਰ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਜਾ ਕੇ ਦਾਖਲੇ ਕਰਾਉਂਦੇ ਆ। ਠੀਕ ਹੈ ਜੀ, ਧੰਨਵਾਦ। ਜਿਹੜੇ ਸਾਡੇ ਸਰਪੰਚ ਸਾਹਿਬ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਆਪਣੇ ਐਡੇ ਬਿਜ਼ੀ ਸ਼ਡਿਊਲ ਵਿੱਚੋਂ ਟਾਈਮ ਕੱਢਿਆ ਸਾਡੇ ਲਈ ਤੇ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦੇਣ ਆਏ ਆ ਸਪੈਸ਼ਲ ਬਹੁਤ ਥੋੜੇ ਨੋਟਿਸ ਤੇ। ਉਹਨਾਂ ਨੇ ਅੱਗੇ ਵੀ ਕਿਸੇ ਕੰਮ ਜ਼ਰੂਰੀ ਜਾਣਾ ਸੀ। ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੂੰ ਜਸਟ ਫੋਨ ਹੀ ਕੀਤਾ, ਕਹਿੰਦੇ ਜੀ ਮੈਂ ਜ਼ਰੂਰ ਆਵਾਂਗਾ, ਤੇ ਉਹ ਨਾਲ ਹੀ ਆਪਣਾ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਸੀ। ਤੇ ਬੇਟੇ, ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਬੈਸਟ ਵਿਸ਼ੇਸ। Thank you.